ਇਹ ਸਰੀਰ ਤੋਂ ਅਸਲੀ ਲਾਹਾ ਲੈਣਾ ਆਪਾਂ ਸਭ ਨੇ। ਲਾਹਾ ਇਹੀ ਹੈ, ਇੱਕ ਤਾਂ ਅੰਮ੍ਰਿਤ ਵੇਲੇ ਉੱਠਣਾ, ਇੱਕ ਧੰਨ ਕਲਗੀਆਂ ਵਾਲੇ ਪਾਤਸ਼ਾਹ ਨੇ ਜੋ ਸਾਨੂੰ ਬਚਨ ਦੇ ਦਿੱਤੇ ਨਾ, ਉਹ ਬਚਨਾਂ ਤੇ ਪਹਿਰਾ ਦੇਣਾ। ਪਹਿਲਾ ਬਚਨ ਹੈ ਵੀ ਸਿੱਖਾ, ਤੂੰ ਸਿੱਖੀ ਦੇ ਸਕੂਲ ਵਿੱਚ ਦਾਖਲਾ ਲੈ ਲੈ, ਦਾਖਲਾ ਲੈ ਲੈ। ਹੁਣ ਤੁਸੀਂ ਕਹੋਗੇ ਦਾਖਲਾ ਕਿਵੇਂ ਮਿਲਦਾ ਜੀ? ਬੱਚਾ ਪੜ੍ਹਾਈ ਕਰੀ ਜਾਵੇ, ਕਿਤਾਬਾਂ ਵੀ ਪੜ੍ਹੀ ਜਾਵੇ ਤੇ ਸਾਲ ਭਰ ਦਾਖਲਾ ਵੀ ਨਾ ਸਕੂਲ 'ਚ ਕਰਾਵੇ, ਤੇ ਜਦੋਂ ਪੇਪਰ ਆਉਣ, ਇਮਤਿਹਾਨ ਆਉਣ, ਸਕੂਲੇ ਜਾ ਕੇ ਕਹੇ ਮੇਰੇ ਪੇਪਰ ਲੈ ਲਓ, ਮੈਂ ਗਾਂਹ ਵਾਲੀ ਕਲਾਸ ਡਿਗਰੀ ਲੈਣੀ ਆ, ਤੇ ਸਕੂਲ ਵਾਲੇ ਕਹਿਣਗੇ ਭਾਈ ਦਾਖਲਾ ਕਰਾਇਆ? ਕਹਿੰਦੇ ਦਾਖਲਾ ਤਾਂ ਨਹੀਂ ਕਰਾਇਆ। ਕਹਿੰਦੇ ਚੰਗਾ ਜਾ, ਹੁਣ ਸਮਾਂ ਲੰਘ ਗਿਆ, ਗਾਂਹ ਨਵੀਆਂ ਕਲਾਸਾਂ ਸ਼ੁਰੂ ਹੋਣਗੀਆਂ, ਦਾਖਲਾ ਕਰਾਈ, ਫੇਰ ਤੂੰ ਪੇਪਰ ਦੇਣ ਜੋਗਾ ਹੋਵੇਂਗਾ, ਫਿਰ ਤੈਨੂੰ ਡਿਗਰੀ ਮਿਲੂਗੀ, ਫਿਰ ਤੂੰ ਅਗਲੀ ਕਲਾਸ ਵਿੱਚ ਬੈਠਣ ਵਾਲਾ ਬਣੇਗਾ। ਤੇ ਬੰਦਾ ਦਾਖਲਾ ਕਰਾਉਂਦਾ ਹੀ ਨਹੀਂ। ਹੁਣ ਤੁਸੀਂ ਕਹੋਗੇ ਦਾਖਲਾ ਕਿਵੇਂ ਹੁੰਦਾ ਹੈ? ਦਾਖਲਾ ਹੁੰਦਾ ਹੈ ਅੰਮ੍ਰਿਤ ਛਕਣ ਦੇ ਨਾਲ ਸਿੱਖੀ ਦੇ ਸਕੂਲ ਵਿੱਚ ਦਾਖਲਾ ਹੈ। ਪੜ੍ਹਾਈ ਜਿੰਨੀ ਮਰਜ਼ੀ ਕਰੀ ਚੱਲੋ, ਜਿੰਨਾ ਟਾਈਮ ਦਾਖਲਾ ਨਹੀਂ ਨਾ ਕੀਤਾ, ਗੁਰੂ ਜੀ ਕਹਿੰਦੇ ਉਹਨਾਂ ਟਾਈਮ ਤੇਰੀ ਗੱਲ ਨਹੀਂ ਬਣਨੀ। ਦਿਆਲ ਦਾਸ ਸੀਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਆਇਆ, ਸੇਵਾ ਵੀ ਕੀਤੀ। ਪਾਤਸ਼ਾਹ ਕਹਿੰਦੇ ਦਿਆਲ ਦਾਸਾ, ਤੂੰ ਸਿੱਖੀ ਦੇ ਸਕੂਲ ਵਿੱਚ ਸਾਡੇ ਕੋਲ ਦਾਖਲਾ ਲੈ ਲੈ, ਅੰਮ੍ਰਿਤ ਛਕ ਲੈ। ਕਹਿੰਦਾ ਮਹਾਰਾਜ ਮੈਨੂੰ ਤਾਂ ਲੋੜ ਹੀ ਨਹੀਂ, ਮੈਂ ਤਾਂ ਭਾਈ ਭਗਤੂ ਦੀ ਬੰਸ ਵਿੱਚੋਂ ਆ, ਮੈਨੂੰ ਲੋੜ ਨਹੀਂ ਹੈ ਅੰਮ੍ਰਿਤ ਛਕਣ ਦੀ, ਅਸੀਂ ਗੁਰੂ ਕੇ ਹੁੰਦੇ ਆ। ਗੁਰੂ ਕੇ ਕਹਿੰਦੇ ਸੀ ਉਹਨਾਂ ਨੂੰ, ਕਿਉਂਕਿ ਭਾਈ ਭਗਤੂ। ਚਲੋ ਸਮਾਂ ਪਿਆ, ਪਾਤਸ਼ਾਹ ਕਹਿੰਦੇ ਤੂੰ ਦਾਖਲਾ ਲੈ ਲਾ। ਕਹਿੰਦਾ ਮਹਾਰਾਜ ਮੈਨੂੰ ਦਾਖਲੇ ਦੀ ਲੋੜ ਨਹੀਂ ਅੰਮ੍ਰਿਤ ਛਕਣ ਦੀ, ਅਸੀਂ ਤਾਂ ਗੁਰੂ ਕੇ ਆ। ਤੇ ਪਾਤਸ਼ਾਹ ਕਹਿੰਦੇ ਤੂੰ ਗੁਰੂ ਕੇ ਚੋਂ ਆ, ਅਸੀਂ ਖੁਦ ਗੁਰੂ ਆ, ਅਸੀਂ ਖੁਦ ਅੰਮ੍ਰਿਤ ਛਕਿਆ। ਦਿਆਲ ਦਾਸਾ ਜਾ ਚਲੇ ਜਾ, ਜੇ ਤੂੰ ਅੰਮ੍ਰਿਤ ਨਹੀਂ ਨਾ ਛਕਣਾ, ਜਾਂ ਸਾਡੇ ਮੱਥੇ ਨਾ ਲੱਗੀ। ਆਖੋ ਪਿਆਰ ਨਾਲ ਸਤਨਾਮ। ਆ ਦੇਖ ਲਓ ਕਿੰਨੀ ਕਰੋਪੀ। ਅੰਮ੍ਰਿਤ ਛਕਣਾ ਕਲਗੀਆਂ ਵਾਲੇ ਪਾਤਸ਼ਾਹ ਦਾ ਬਚਨ ਮੰਨਣਾ।